ਗੋਲਡਨ ਗੇਟ ਦੇ ਕੋਲ ਇੱਕ ਟਰੱਕ ਅਤੇ ਕਾਰ ਦੇ ਵਿੱਚ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਚਲਦੇ ਕਾਰ ਚਾਲਕ ਦਾ ਕਾਫੀ ਨੁਕਸਾਨ ਹੋ ਗਿਆ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋਇਆ। ਕਾਰ ਚਾਲਕ ਨੇ ਕਿਹਾ ਕਿ ਉਹ ਗੁਰੂ ਘਰ ਮੱਥਾ ਟੇਕਣ ਦੇ ਲਈ ਆਏ ਸੀ ਅਤੇ ਟਰੱਕ ਵਾਲੇ ਨੇ ਪਿੱਛੋਂ ਲਿਆ ਕੇ ਸਾਡੇ ਕਾਰ ਦੇ ਵਿੱਚ ਟਰੱਕ ਨੂੰ ਮਾਰਿਆ, ਜਿਸ ਕਰਕੇ ਸਾਡੀ ਕਾਰ ਦਾ ਕਾਫੀ ਨੁਕਸਾਨ ਕਰ ਦਿੱਤਾ, ਜਿਸ ਕਰਕੇ ਸਾਡੀ ਗੱਡੀ ਕਾਫੀ ਡੈਮੇਜ ਹੋ ਗਈ ਹੈ। ਉਹਨਾਂ ਕਿਹਾ ਹੈ ਕਿ ਅਸੀਂ ਆਪਣੀ ਗੱਡੀ ਦੀ ਭਰਪਾਈ ਦੀ ਵੀ ਮੰਗ ਕਰਦੇ ਹਾਂ।
ਸੰਜੇ ਸ਼ੋਰੀ ਪਰਿਵਾਰ ਨਾਲ ਗੁਰੂ ਘਰ ਜਾਂਦੇ ਹੋਏ ਆ, ਇੱਥੇ ਪ੍ਰੋਪਰ ਜਾਮ, ਚੱਕੇ ਜਾਮ, ਜਾਮ ਲੱਗਾ ਆ। ਇਹ ਸਰਦਾਰ ਜੀ ਨੇ ਉੱਪਰੋਂ ਮਗਰੋਂ ਗੱਡੀ ਲਿਆ ਕੇ ਧਿੱਗੇ ਲਿਆ ਗੱਡੀ। ਸਾਡਾ ਬੱਚਾ ਬਹੁਤ ਮਤਲਬ ਜੋ ਜਾਨੀ ਨੁਕਸਾਨ ਜਾਂ ਹੋਣ ਤੋਂ ਰਿਹਾ। ਬਾਕੀ ਨੁਕਸਾਨ ਤੇ ਪ੍ਰੋਪਰ ਤੁਹਾਡੀ ਗੱਡੀ ਦੀ ਦੇਖ ਲਈ ਹੈ, ਪੂਰੀ ਡੈਮੇਜ ਕਰਤੀ ਇਹਨਾਂ ਗੱਡੀ, ਨਵੀਂ ਗੱਡੀ ਹੈ।
ਕਿਹੜੀ ਜਗ੍ਹਾ ਤੇ ਹੋਇਆ?
ਫੋਨ ਕੀਤਾ, ਕਹਿੰਦੇ ਆ ਰਹੇ ਆ, 5-10 ਮਿੰਟ ਚ ਆ ਰਹੇ ਆ। ਪੁਲਿਸ ਵੀ ਆ ਗਈ ਹੈ।
ਕੀ ਮੰਗ ਕੀ ਕਰ ਰਹੇ ਜੀ?
ਮੰਗ ਜੋ ਸਾਡਾ ਹੈਗਾ ਵਾ ਉਹ ਦੇ ਦਿਓ, ਅਸੀਂ ਨਵੀਂ ਗੱਡੀ ਦਿੱਤੀ ਹੈ।
ਅਸੀਂ ਸਾਨੂੰ ਡਰਾਈਵਰ ਨੂੰ ਫਿੱਟੇ ਮੂੰਹ ਤੱਕ ਨਹੀਂ ਕਿਹਾ ਅਸੀਂ ਇਹ
ਹੱਥ ਜੋੜੇ ਆ ਬਾਬਾ ਜੀ ਨੇ, ਦਾੜੀ ਵੇਖ, ਹੱਥ ਜੋੜੇ ਆ, ਦੇਖੋ ਇਹ ਕੀ ਕੀਤਾ। ਸਾਡੇ ਬੱਚਿਆਂ ਦਾ ਜੋ ਵੀ ਆ ਬੜਾ ਬਹੁਤ ਬਚਾਅ ਹੋਇਆ। ਅਸੀਂ ਨਹੀਂ ਜਾਣਦੇ, ਅਸੀਂ ਨਹੀਂ ਆਣਾ ਜੀ। ਅਸੀਂ ਕੋਈ ਲੈਣਾ ਦੇਣਾ ਸਾਨੂੰ ਕੋਈ ਨਹੀਂ ਪਰਵਾਹ, ਤੁਸੀਂ ਦੇਖੋ, ਡਰਾਈਵਰ ਦੇਖੋ।
ਐਕਸੀਡੈਂਟ ਟਰੱਕ ਔਰ ਗੱਡੀ ਦਾ ਕਾਰ ਦਾ ਆਇਆ ਵਾ। ਉਹਨਾਂ ਨੂੰ ਸੋਲਵ ਕਰਨ ਵਾਸਤੇ ਅਸੀਂ ਪੁਲਿਸ ਸਟੇਸ਼ਨ ਲਈ ਜਾ ਰਹੇ ਹਾਂ। ਉੱਥੇ ਜਾ ਕੇ ਇਹਦਾ ਰਾਜੀਨਾਮਾ ਕਰਾ ਦਾਂਗੇ ਦੋਵਾਂ ਤਰ੍ਹਾਂ ਦਾ, ਜੋ ਵੀ ਬਣਦੀ ਕਾਰਵਾਈ ਕਰਾ ਦਾਂਗੇ। ਠੀਕ ਹੈ ਜੀ। ਇਹੋ ਹੀ ਆ ਵੀ ਇਹਨਾਂ ਦਾ ਫੈਸਲਾ ਹੀ ਹੋਣਾ ਵਾ। ਜਿਹੜਾ ਨੁਕਸਾਨ ਹੋਇਆ ਗੱਡੀ ਦਾ, ਉਹ ਗੱਡੀ ਦਾ ਨੁਕਸਾਨ ਭਰਾਇਆ ਜਾਏਗਾ ਟਰੱਕ ਵਾਲੇ ਨੂੰ ਕਹਿ ਕੇ, ਇਹਨਾਂ ਦੇ ਮਾਲਕਾਂ ਨੂੰ ਸੱਦ ਲੈਂਦੇ ਆ। ਤੇ ਜੇ ਅਗਰ ਨਹੀਂ ਫੈਸਲਾ ਹੋਏਗਾ ਤੇ ਇਹਨਾਂ ਦੇ ਖਿਲਾਫ FIR।